ਮਿੱਠਤ ਨੀਵੀਂ।
ਹੁਣ ਉਹ ਚੰਗਾ ਭਲਾ ਸੀ, ਉਹਨੇ ਕੰਨ 'ਚ ਫੂਕ ਮਾਰ ਕੇ ਕਹਿੰਦਾ, ਰਾਜਾ ਸਾਹਿਬ, ਤੁਸੀਂ ਦੂਜਾ ਵਿਆਹ ਕਰਾ ਲਓ ਤੇ ਆਪਣੇ ਘਰੇ ਪੁੱਤ ਹੋ ਜਾਊ।
ਜੋ ਰਾਜ ਦੇਹ ਤਾਂ ਕਵਣ ਬੜਾਈ, ਜੋ ਭੀਖ ਮੰਗਾਵਹਿ ਤਾਂ ਕਿਆ ਘਟ ਜਾਈ।
ਇਹ ਜਿੰਨੇ ਵੀ ਆਲੇ ਦੁਆਲੇ ਤੁਸੀਂ ਰੱਖੇ ਹੁੰਦੇ ਆ ਨਾ, ਇਹ ਮਰਵਾਉਂਦੇ ਆ ਅਸਲ 'ਚ। ਤਪੋ ਰਾਜ ਰਾਜੋ ਨਰਕ ਇਹ ਕਰਵਾਉਂਦੇ ਆ।
ਮਿੱਠਤ ਨੀਵੀਂ।
ਹੁਣ ਉਹ ਕਹਿੰਦਾ ਵੀ ਮੈਂ ਇੰਨਾ ਕੁਝ ਕੀਤਾ, ਇੰਨਾ ਰੱਬ ਨੂੰ ਮੰਨਿਆ ਤੇ ਰੱਬ ਮੈਨੂੰ ਇੰਨੀ ਗੱਲ ਨਹੀਂ ਮੇਰੀ ਮੰਨ ਸਕਿਆ। ਰੌਲਾ ਆਹ ਗੱਲ ਦਾ ਹੈ। ਰਜਨੀ ਨੇ ਸਫਰ ਕੀਤਾ because of God, ਕਿਉਂਕਿ ਉਹ ਰੱਬ ਦੀ ਬਣਾਈ ਹੋਈ ਚੀਜ਼ ਨੂੰ ਸਜ਼ਾ ਦੇਣਾ ਚਾਹੁੰਦਾ ਸੀ। ਬੇਸਿਕਲੀ ਸਟੋਰੀ ਆ ਹੈ।
ਬੀਬੀ ਰਜਨੀ ਦੀ ਸਾਖੀ ਸਾਡੇ ਇਤਿਹਾਸ ਦੇ ਨਾਲ ਨਾਲ ਸਾਡੇ ਵਿਸ਼ਵਾਸ ਦੀ ਗਵਾਹੀ ਭਰਦੀ ਹੈ। ਇਸ ਫਿਲਮ ਦੇ ਅਹਿਮ ਕਿਰਦਾਰ ਯੋਗਰਾਜ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੇ ਸਤਿ ਸ਼੍ਰੀ ਅਕਾਲ।
ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇਸ ਫਿਲਮ ਦੇ ਵਿੱਚ ਤੁਸੀਂ ਪੱਟੀ ਦੇ ਰਾਜੇ ਦੂਨੀ ਚੰਦ ਦਾ ਕਿਰਦਾਰ ਨਿਭਾਇਆ, ਜੋ ਕਿ ਬਹੁਤ ਅਹੰਕਾਰ ਤੇ ਈਰਖਾ ਵਾਲਾ ਇਨਸਾਨ ਸੀ, ਰਾਜਾ ਸੀ। ਸੋ ਇਹ ਕਿਰਦਾਰ ਨਿਭਾਉਣਾ ਤੁਹਾਡੇ ਲਈ ਕਿਵੇਂ ਦਾ ਰਿਹਾ ਸੀ?
ਐਕਚੁਅਲੀ ਹੰਕਾਰ ਵਾਲਾ ਸੀਗਾ ਨਹੀਂ, ਈਰਖਾ ਵਾਲਾ ਸੀਗਾ ਨਹੀਂ, ਪੁੱਤਰ ਮੋਹ 'ਚ ਫਸਿਆ ਬੰਦਾ, ਪੁੱਤਰ ਮੋਹ 'ਚ ਮਰਦਾ। ਵੱਡੇ ਵੱਡੇ ਸਿਆਸਤਦਾਨ ਪੁੱਤਰ ਮੋਹ 'ਚ ਮਰ ਗਏ। ਪੰਜਾਬ ਦੇ ਮੰਤਰੀਗਣ, ਸੀਐਮ ਸਾਰੇ ਪੁੱਤਰ ਮੋਹ 'ਚ ਹੀ ਮਰੇ ਹੈ। ਪੁੱਤਰ ਚਾਹੁੰਦਾ ਸੀ ਜੇ ਧੀ ਨੂੰ ਰਾਜਾ ਬਣਾ ਦਿੰਦਾ ਤਾਂ ਦੂਣੀ ਚੰਦ ਮਹਾਨ ਕਹਾਉਂਦਾ। ਜਿਸ ਜਿਸ ਬੰਦੇ ਨੇ ਔਰਤ ਦੀ ਇੱਜ਼ਤ ਨਹੀਂ ਕੀਤੀ, ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕੀਤੀ, ਉਹ ਫਿਰ ਇੱਦਾਂ ਹੀ ਮਰੇ, ਇੱਦਾਂ ਰੱਬ ਨੇ ਸਜ਼ਾਵਾਂ ਦਿੱਤੀਆਂ। ਜਿਨ੍ਹਾਂ ਨੇ ਔਰਤ ਦਾ ਇਹਤਰਾਮ ਕੀਤਾ, ਪਿਆਰ ਕੀਤਾ, ਸਤਿਕਾਰ ਕੀਤਾ, ਉਹਨੂੰ ਆਪਣੇ ਮੋਢੇ ਤੇ ਚੱਕ ਕੇ ਰੱਖਿਆ, ਉਸ ਬੰਦੇ ਨੂੰ ਹਮੇਸ਼ਾ ਰੱਬ ਨੇ ਭਾਗ ਲਾਏ, ਜਿਵੇਂ ਆਪਣੇ ਗੁਰੂ ਸੀਗੇ। ਸੋ ਮੈਂ ਸਮਝਦਾ ਕਿ ਇਹ ਕਿਰਦਾਰ ਦੇ ਦੋ ਸ਼ੇਡ ਹੈਗੇ ਬੇਸਿਕਲੀ। ਪਹਿਲਾਂ ਬੜਾ ਰੱਬ ਨੂੰ ਮੰਨਦਾ ਹੈ, ਬੜਾ ਕੁਛ ਕਰਦਾ ਹੈ, ਉਹਨੇ ਵਿਆਹ ਦੀ ਵੀ ਨਹੀਂ ਸੋਚੀ, ਉਹ ਧੀਆਂ ਉਹਦੇ ਕੋਲ ਹੈਗੀਆਂ, ਬੜਾ ਖੁਸ਼ ਹੈ, ਉਹਨਾਂ ਨਾਲ ਖੇਡਦਾ, ਉਹ ਇੰਜੋਏ ਕਰਦਾ, ਉਹਨੂੰ ਕੋਈ ਹੈ ਨਹੀਂ ਇੱਦਾਂ ਦਾ। ਲੇਕਿਨ ਬੰਦਾ ਮਰਦਾ ਤਾਂ ਜਿਹੜੇ ਆਲੇ ਦੁਆਲੇ ਦੇ ਨੇ ਕੰਨ ਦੇ ਕੱਚੇ ਰਿਸ਼ਤੇਦਾਰ ਹੋ ਗਏ, ਦੋਸਤ ਹੋ ਗਏ, ਸੱਜਣ ਹੋ ਗਏ, ਤੁਹਾਡੇ ਪੀਏ ਹੋ ਗਏ, ਤੁਹਾਡੇ ਚਮਚੇ ਹੋ ਗਏ, ਤੁਹਾਡੀਆਂ ਕੜਛੀਆਂ ਹੋ ਗਈਆਂ, ਤੁਹਾਡੀਆਂ ਛੁਰੀਆਂ ਕਾਂਟੇ ਹੋ ਗਏ। ਇਹ ਜਿੰਨੇ ਵੀ ਆਲੇ ਦੁਆਲੇ ਤੁਸੀਂ ਰੱਖੇ ਹੁੰਦੇ ਆ ਨਾ, ਇਹ ਮਰਵਾਉਂਦੇ ਆ ਅਸਲ 'ਚ। ਤਪੋ ਰਾਜ ਰਾਜੋ ਨਰਕ ਇਹ ਕਰਵਾਉਂਦੇ ਆ। ਹੁਣ ਉਹ ਚੰਗਾ ਭਲਾ ਸੀ, ਉਹਨੇ ਕੰਨ 'ਚ ਫੂਕ ਮਾਰ ਕੇ ਕਹਿੰਦਾ, ਰਾਜਾ ਸਾਹਿਬ, ਤੁਸੀਂ ਦੂਜਾ ਵਿਆਹ ਕਰਾ ਲਓ ਤੇ ਆਪਣੇ ਘਰੇ ਪੁੱਤ ਹੋ ਜਾਊਗਾ। ਉਹ ਨਾ ਉਹਨੂੰ ਉਹ ਕਹਿੰਦਾ। ਹੁਣ ਮਹਾਭਾਰਤ ਕਿਹਨੇ ਕਰਾਈ ਹੈ? ਸ਼ੁਗਨੀ ਭਾਜੀ ਨੇ। ਤੇ ਅੱਜ ਕੱਲ੍ਹ ਸ਼ੁਗਨੀ ਸ਼ੁਗਨੀ ਨੇ ਹੈ ਜੀ, ਰਮਾਇਣ ਵੀ ਅੱਧੀ ਰੌਲਾ।
ਸੋ ਕੁਐਸਚਨ ਇਹ ਨਹੀਂ ਹੈ, ਕੁਐਸਚਨ ਹੈ ਕਿ ਤੁਸੀਂ ਟਰੀਟ ਕਿਵੇਂ ਕਰਦੇ ਹੋ ਦੂਜੇ ਨੂੰ। ਉਹਨੇ ਕਿਹਾ ਅੱਛਾ, ਉਹਨੇ ਇਹ ਵੀ ਕਿਹਾ ਵੀ ਯਾਰ ਲੋਕ ਕੀ ਕਹਿਣਗੇ, ਪ੍ਰਜਾ ਕੀ ਕਹੂਗੀ। ਉਹ ਕਹਿੰਦਾ ਗੋਲੀ ਮਾਰੋ ਜੀ ਪ੍ਰਜਾ ਨੂੰ, ਤੁਸੀਂ ਵਿਆਹ ਕਰਾਓ ਤੇ ਆਪਾਂ ਮੁੰਡਾ ਕਰੀਏ। ਹੁਣ ਇਹ ਕਿਹੜੀ ਕਿਤਾਬ 'ਚ ਲਿਖਿਆ ਸੀ ਵੀ ਦੂਜੇ ਵਿਆਹ 'ਚ ਮੁੰਡਾ ਹੋ ਜੂ? ਉਹਨੇ ਜੀ ਵਿਆਹ ਕਰਾ ਲਿਆ ਤੇ ਉਹ ਪ੍ਰੈਗਨੈਂਟ ਹੋ ਗਈ ਤੇ ਉਹ ਮਾਰ ਮੰਦਰਾਂ, ਇਹ ਦਾਨ ਕਰ, ਮੰਦਰ ਬਣਾ, ਮਸਜਿਦਾਂ ਬਣਾ, ਫਲਾਨਾ ਕਰ, ਕਦੇ ਮੁਰਲੀ ਵਾਲੇ ਕੋਲ ਜਾ, ਕਦੇ ਰਾਮਚੰਦਰ ਜੀ ਕੋਲ ਜਾ, ਕਦੇ ਕਿਸੇ ਕੋਲ ਜਾ, ਕਦੇ ਕਿਸੇ ਕੋਲ ਜਾ, ਵੀ ਮੈਨੂੰ ਪੁੱਤਰ ਬਖਸ਼ ਦੀਂ, ਮੈਨੂੰ ਪੁੱਤਰ ਬਖਸ਼ ਦੀਂ, ਪੁੱਤਰ ਹੀ ਹੋਊਗਾ, ਪੁੱਤਰ ਹੀ ਹੋਊਗਾ। ਰੌਲਾ ਪਾਤਾ ਉਹਨੇ। ਵਿਸ਼ਵਾਸ ਬੜਾ ਬਣ ਗਿਆ ਉਹਦਾ। ਬੰਦਾ ਟੁੱਟਦਾ ਜਾਂ ਵਿਸ਼ਵਾਸ ਟੁੱਟਦਾ। ਇੰਨਾ ਕੁਝ ਕਰਨ ਤੋਂ ਬਾਅਦ ਵੀ ਰੱਬ ਨੇ ਉਹਨੂੰ ਧੀ ਦੇਤੀ। ਹੁਣ ਉਹ ਕਹਿੰਦਾ ਵੀ ਮੈਂ ਇੰਨਾ ਕੁਝ ਕੀਤਾ, ਇੰਨਾ ਰੱਬ ਨੂੰ ਮੰਨਿਆ ਤੇ ਰੱਬ ਮੈਨੂੰ ਇੰਨੀ ਗੱਲ ਨਹੀਂ ਮੇਰੀ ਮੰਨ ਸਕਿਆ। ਰੌਲਾ ਗੱਲ ਦਾ ਹੈ। ਰਜਨੀ ਨੇ ਸਫਰ ਕੀਤਾ because of God, ਕਿਉਂਕਿ ਉਹ ਰੱਬ ਦੀ ਬਣਾਈ ਹੋਈ ਚੀਜ਼ ਨੂੰ ਸਜ਼ਾ ਦੇਣਾ ਚਾਹੁੰਦਾ ਸੀ। ਬੇਸਿਕਲੀ ਸਟੋਰੀ ਆ ਹੈ, ਕਿਉਂਕਿ ਵਿਦਵਾਨਾਂ ਨੂੰ ਪਤਾ ਨਹੀਂ ਨਾ, ਅਕਲ ਹੀ ਹੈ ਨਹੀਂ ਇੰਨੀ ਵੀ ਗੱਲ ਕੀ ਹੈ, ਤਾਂ ਮੈਂ ਤੁਹਾਨੂੰ ਦੱਸ ਰਿਹਾ। ਹੁਣ ਰਜਨੀ ਹੈ ਸਫਰਡ ਕਿਉਂਕਿ ਰੱਬ 'ਚ ਬਹੁਤ ਮੰਨਦੀ ਹੈ, ਹੈ ਹੀ ਸਾਰਾ ਕੁਝ ਰੱਬ। ਉਹ ਕਹਿੰਦੀ ਪਿਤਾ ਜੀ ਤੁਹਾਨੂੰ ਵੀ ਰੱਬ ਹੀ ਦਿੰਦਾ। ਉਹ ਬਸ ਇਸ ਗੱਲ ਦਾ ਉਹਦਾ ਰੌਲਾ ਪੈ ਗਿਆ। ਉਹਨੇ ਕਦੇ ਗੱਲਾਂ ਆਪਣੀਆਂ ਧੀਆਂ ਨਾਲ ਨਹੀਂ ਕਦੇ ਕੀਤੀਆਂ ਹੋਣੀਆਂ, ਕੀਤੀਆਂ ਵੀ ਹੋਗੀ ਤਾਂ ਉਹਨਾਂ ਦੀ ਗੱਲ ਉਹਨਾਂ ਦਾ ਬੁਰਾ ਨਹੀਂ ਮੰਨਿਆ ਹੋਊਗਾ, ਕਿਉਂਕਿ ਪੁੱਤਰ ਦੀ ਚਾਹਨਾ ਨਹੀਂ ਸੀ। ਤੇ ਮੈਂ ਤਾਂ ਹਮੇਸ਼ਾ ਕਹਿੰਦਾ ਪੁੱਤਰਾਂ ਨਾਲੋਂ ਧੀਆਂ ਚੰਗੀਆਂ। ਰੱਬ ਕਿਸੇ ਦੇ ਘਰੇ ਪੁੱਤਰ ਦਵੇ ਹੀ ਨਾ, ਦਵੇ ਤਾਂ ਧੀਆਂ ਹੀ ਦੇਵੇ। ਮੈਂ ਸੱਚੀ ਕਹਿੰਦਾ, ਮੈਂ ਤਾਂ ਮੇਰਾ ਐਕਸਪੀਰੀਅੰਸ ਹੈ ਲਾਈਫ 'ਚ ਨਾ। ਉਹ ਜਿਹੜਾ ਉਹਦਾ ਸ਼ੇਡ ਹੈ, ਉਹ ਸਫਰਿੰਗ ਆਪਣੀ ਡਾਟਰ ਨੂੰ ਕਰਾ ਰਿਹਾ ਹੈ, ਜਿਹੜਾ ਕਿ ਉਹ ਹੈ ਨਹੀਂ ਇੱਦਾਂ ਦਾ। ਉਹਨੇ ਐਕਸੈਪਟ ਕਰ ਲਿਆ। ਜੇ ਤੁਹਾਡੇ ਮਾਂ-ਬਾਪ ਤੁਹਾਨੂੰ ਕਹਿਣ ਵੀ ਧੀਏ ਤੇਰੀ ਪਿੰਗਲੇ ਨਾਲ ਕੋਹੜੀ ਨਾਲ ਵਿਆਹ ਕਰ ਦੇ, ਤੂੰ ਕਰਾ ਲੇਂਗੀ ਧੀਏ?
ਅੱਜ ਦੇ ਟਾਈਮ 'ਚ ਤਾਂ ਔਖਾ।
ਕਰਾ ਲੇਂਗੀ ਕੁੜੀਏ? ਦਿਓ ਜਵਾਬ। ਔਖਾ ਨਹੀਂ। ਤੁਸੀਂ ਕਹਿਣਾ ਤੇਰਾ ਦਿਮਾਗ ਖਰਾਬ ਆ ਬਾਪੂ, ਹੈਂ ਮੈਂ ਪਿੰਗਲੇ ਨਾਲ ਵਿਆਹ। ਰਜਨੀ ਇੱਕ ਉਹ ਔਰਤਾਂ ਚੋਂ ਹੈ ਜਿਹਨੇ ਐਕਸੈਪਟ ਕੀਤਾ, ਰਾਜੇ ਦੀ ਕੁੜੀ ਹੋਣ ਦੇ ਬਾਵਜੂਦ। ਕਿਸੇ ਗਰੀਬ ਘਰ ਦੀ ਹੁੰਦੀ ਤਾਂ ਵੀ ਨਾ ਕਰਾਉਂਦੀ। ਉਹ ਕਹਿੰਦੀ ਕੋਈ ਨਹੀਂ ਬਾਪੂ ਜੀ, ਮੇਰੇ ਹਿੱਸੇ ਇਹੀ ਹੈ, ਰੱਬ 'ਚ ਵਿਸ਼ਵਾਸ ਹੈ। ਫਿਰ ਉਹ ਸਾਰੀ ਕਹਾਣੀ ਤੁਹਾਨੂੰ ਪਤਾ ਹੈ, ਕਿਵੇਂ ਬੇਰੀ ਮਿਲੀ, ਕਿਵੇਂ ਉੱਥੇ ਮਹਾਰਾਜ ਦਾ ਵਾਸ ਸੀ, ਗੁਰੂ ਅਰਜਨ ਦੇਵ ਜੀ ਸਾਰੇ ਉਹਨਾਂ ਗੁਰੂ ਘਰ ਸੀ, ਹਰੀ ਕਾ ਮੰਦਿਰ ਸੀ ਉੱਥੇ। ਫਿਰ ਉਹ ਠੀਕ ਹੋ ਕੇ ਆਇਆ ਤੇ ਬਾਪੂ ਨੂੰ ਅਧਰੰਗ ਹੋ ਗਿਆ। ਹੁਣ ਮੰਜੇ ਤੇ ਪਿਆ ਹਾਂ ਕਰੀ ਜਾਂਦਾ, ਸਾਲਾ ਮਰੀ ਜਾਂਦਾ। ਧੀ ਕੈਸੀ ਹੈ, ਹਾਏ ਹਾਏ। ਚੱਲਣ ਲੱਗੀ, ਅੰਮ੍ਰਿਤ ਭਰ ਲਿਆ ਉਹਨੇ, ਭਰ ਕੇ ਤੇ ਨਾਲ ਚੁੱਕ ਲਿਆ। ਤੇ ਉਹ ਪੁੱਛਦਾ ਕਿੱਥੇ ਲੈ ਚੱਲੀ? ਕਹਿੰਦੀ ਬਾਪੂ ਲਈ ਲੈ ਚੱਲੀ, ਬਾਪੂ ਬਿਮਾਰ ਹੈ। ਨਾਲੇ ਰੋ ਰਹੀ ਹੈ, ਆਉਂਦੀ ਹੈ। ਬਾਪੂ ਦੇਖਦਾ ਰੋ ਪੈਂਦਾ, ਧੀਏ ਮੈਨੂੰ ਮਾਫ ਕਰ ਦੇ, ਕੁਰਲਾਉਂਦਾ, ਉਹਦੇ ਮੂੰਹ 'ਚ ਪਾਣੀ ਪਾਉਂਦੀ, ਉਹਦੇ ਅੱਖਾਂ 'ਚੋਂ ਹੰਝੂ ਆ ਜਾਂਦੇ। ਐਸੀ ਧੀ ਅੱਜ ਦੇ ਸੰਸਾਰ 'ਚ ਮੈਂ ਤੇ ਨਹੀਂ ਦੇਖੀ। ਲੇਕਿਨ ਇਹ ਫਿਲਮ ਇਹ ਦਰਸਾਉਂਦੀ ਹੈ ਕਿ ਧੀ ਹੋਵੇ ਤਾਂ ਕੈਸੀ ਹੋਵੇ, ਬੀਵੀ ਹੋਵੇ ਤਾਂ ਕੈਸੀ ਹੋਵੇ, ਕਿਸੇ ਦੀ ਮਤਲਬ ਹਰ ਰਿਸ਼ਤਾ ਉਹਨੇ ਜਿਹੜਾ ਔਰਤ ਦੇ ਵਿੱਚ ਹੁੰਦਾ ਉਹ ਦਰਸਾਇਆ। ਲੇਕਿਨ ਉਹ ਗੱਲ ਇਹ ਹੈ ਵੀ ਉਹਦਾ ਘਰ ਵਾਲਾ ਹੀ ਇੰਨਾ ਚੰਗਾ ਸੀ ਕਿ ਜਦ ਬਹੁਤ ਖੂਬਸੂਰਤ ਬਣ ਗਿਆ ਤਾਂ ਵੀ ਹੋ ਗਿਆ, ਕਹਿੰਦਾ ਗੱਲ ਇਹ ਹੈ ਮੈਂ ਤੇਰੇ ਪੈਰੀ ਹੱਥ ਲਾਉਣੇ ਆ। ਉਹ ਕਹਿੰਦੇ ਕੀ ਕਰਦੇ ਤੁਸੀਂ? ਕਹਿੰਦਾ ਨਹੀਂ। ਉਹਨੇ ਉਹਦੇ ਪੈਰ ਛੂ ਕੇ ਉਹਨੂੰ ਗਲ ਨਾਲ ਲਾਇਆ ਕਿ ਸਭ ਕੁਝ ਤੇਰੇ ਕਰਕੇ ਹੋਇਆ। ਇਹ ਕਹਾਣੀ ਹੈ, ਤੁਹਾਡਾ ਸੁਣ ਕੇ ਮਨ ਭਰਿਆ ਹੋਣਾ, ਹਨਾ? ਇਸ ਕਰਕੇ ਮੈਂ ਸਮਝਦਾ ਇਹ ਫਿਲਮ ਤਮਾਮ ਉਹ ਲੋਕਾਂ ਨੂੰ ਦੇਖਣੀ ਚਾਹੀਦੀ ਹੈ ਜਿਹੜੇ ਜ਼ਿੰਦਗੀ 'ਚ ਔਰਤ ਨੂੰ ਪੈਰ ਦੀ ਜੁੱਤੀ ਸਮਝਦੇ ਹੈ। ਰਜਨੀ ਫਿਲਮ ਨੇ, ਰਜਨੀ ਲੜਕੀ ਨੇ, ਬੀਬੀ ਰਜਨੀ ਨੇ ਇਹ ਜ਼ਿੰਦਗੀ ਦੱਸਿਆ ਕਿ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਕਿ ਰੱਬ ਨੇ ਸਭ ਤੋਂ ਪਹਿਲਾਂ ਮਾਂ ਬਣਾਈ, ਫੇਰ ਸੰਸਾਰ ਬਣਾਇਆ। ਇਸ ਕਰਕੇ ਇਹ ਦੁਨੀਆ ਦੇ ਲੋਕੋ ਜਾਗੋ, ਜਿੱਥੇ ਜਿੱਥੇ ਔਰਤ ਦਾ ਇਹਤਰਾਮ ਹੋਊਗਾ, ਪਿਆਰ ਹੋਊਗਾ, ਸਤਿਕਾਰ ਹੋਊਗਾ, ਉੱਥੇ ਉੱਥੇ ਸਤਯੁਗ ਆਊਗਾ।
ਅੱਛਾ ਸਰ, ਇੱਕ ਹੋਰ ਸਵਾਲ ਹੈ ਵੀ ਜਿਵੇਂ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ ਤੇ ਉਹਨਾਂ ਨੂੰ ਇਤਿਹਾਸ ਦੇ ਬਾਰੇ ਐਡੀ ਜਾਣਕਾਰੀ ਨਹੀਂ ਹੈ, ਪਰ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਵੀ ਤੁਸੀਂ ਪਹਿਲੀ ਵਾਰ ਇਹ ਸਾਖੀ ਕਦੋਂ ਸੁਣੀ ਸੀ ਔਰ ਕਿਹਨਾਂ ਤੋਂ ਸੁਣੀ ਸੀ?
ਮੇਰੀ ਪੂਜਨੀय ਮਾਤਾ ਜੀ ਦੇਵੀ, ਇੱਕ ਮੇਰਾ ਦੇਵਤਾ ਸੀ, ਇੱਕ ਮੇਰੀ ਦੇਵੀ ਸੀ, ਇੱਕ ਮੇਰਾ ਫਾਦਰ ਤੇ ਮਦਰ। ਇਹ ਦੋਨੋਂ ਦੇਵਤਿਆਂ ਦੇ ਘਰੇ ਮੈਂ ਪੈਦਾ ਹੋਇਆ। ਮੇਰੀ ਇੰਨੀ ਔਕਾਤ ਹੀ ਨਹੀਂ ਕਿ ਮੈਂ ਉਸ ਕੁੱਖ 'ਚ ਜਨਮ ਲੈਣਾ। ਮੇਰੀ ਮਾਂ ਅਨਪੜ੍ਹ ਸੀ ਵਿਚਾਰੀ, ਪਰ ਗਿਆਨ ਬੜਾ ਸੀ। ਮਾਂ ਮੇਰੀ ਕਹਿੰਦੀ ਕੁੱਖ 'ਚ ਹੁੰਦਾ ਸੀ ਤਾਂ ਮੈਂ ਪਾਠ ਕਰਦੀ ਰਹੀ, ਤੈਨੂੰ ਗੱਲਾਂ ਸੁਣਾਉਂਦੀ ਰਹੀ, ਸੁਣਦਾ ਐ ਸੀ ਹਰੀ ਸਿੰਘ ਨਲੂਆ, ਐ ਸੀ ਬਾਬਾ ਜੀ, ਸੁਣਾਉਂਦੀ ਰਹਿੰਦੀ। ਕਹਿੰਦੇ ਨਾਲੇ ਮੈਂ ਢਿੱਡ ਨੂੰ ਹੱਥ ਮਾਰਦੀ ਸੀ ਵੀ ਸੁਣਦਾ। ਤੇ ਉਹ ਮਾਂ ਨੇ ਮੈਨੂੰ ਇਹ ਕਹਾਣੀਆਂ ਬਹੁਤ ਸੁਣਾਈਆਂ ਤੇ ਇਹ ਰਜਨੀ ਦੀ ਕਹਾਣੀ ਵੀ ਸੁਣਾਈ। ਤੇ ਮੈਂ ਆਪਣੀ ਮਾਂ ਨੂੰ ਕਹਿਣਾ, ਮਾਤਾ ਇਹ ਜਦ ਮੈਂ ਵਿਆਹ ਕਰਾਉਂਗਾ ਨਾ, ਮੇਰੀ ਵਹੁਟੀ ਵੀ ਰਜਨੀ ਵਰਗੀ ਹੋਣੀ ਚਾਹੀਦੀ ਹੈ। ਤੇ ਮਾਂ ਮੇਰੀ ਨਾਲ ਹੱਸ ਪੈਂਦੀ ਕਿ ਤੂੰ ਕਮਲਿਆ ਗੱਲਾਂ ਕਰਦਾ, ਛੋਟਾ ਜਿਹਾ ਤੂੰ ਹੈਗਾ, ਵਿਆਹ ਕਰਾਉਣਾ ਤੂੰ। ਪਰ ਉਹ ਇੰਪੈਕਟ ਇੰਨਾ ਸੀ ਮਨ ਤੇ ਕਿ ਐਸੀ ਔਰਤ ਵੀ ਦੁਨੀਆ 'ਚ ਹੋ ਸਕਦੀ ਹੈ। ਹੈਂ, ਮੈਂ ਕਿਹਾ ਜੇ ਮੈਨੂੰ ਇਹੋ ਜਿਹੀ ਕੋਈ ਔਰਤ ਮਿਲ ਗਈ ਨਾ, ਮੈਂ ਤੁਹਾਨੂੰ, ਮੈਂ ਕਿਹਾ ਆਪਦੇ ਨਾ ਜਿਗਰ ਦੇ ਵਿੱਚ ਇੱਥੇ ਆਪਰੇਸ਼ਨ ਕਰਾ ਕੇ ਵਿੱਚ ਹੀ ਮੈਂ ਕਿਹਾ ਸਮਾ ਲੈਣਾ, ਕਿਉਂਕਿ ਇਸ ਤੋਂ ਵੱਧ ਕਿ ਤੁਹਾਨੂੰ ਉਹ ਬੜੀ ਵਾਰੀ ਉਹ ਕਹਾਣੀ ਸੁਣਾਈ ਗਈ ਹੈ। ਸੋ I think ਉਹਦਾ ਇੰਪੈਕਟ ਜਿਹੜਾ ਹੈ ਉਹ ਤੁਹਾਡੇ ਤੋਂ ਪਹਿਲਾਂ ਦੀ ਜਨਰੇਸ਼ਨ ਤੇ ਹੋਊਗਾ, ਤੁਹਾਡੇ ਪੇਰੈਂਟਸ ਜਾਂ ਉਹਨਾਂ ਦੇ ਗ੍ਰੈਂਡ ਪੇਰੈਂਟਸ। ਮੈਨੂੰ ਤਾਂ ਹਮੇਸ਼ਾ ਯਾਦ ਰਿਹਾ।
ਅੱਛਾ, ਦੁਨੀ ਚੰਦ ਦੀ ਹਵੇਲੀ ਦੀ ਗੱਲ ਕਰੀਏ ਤੇ ਇਤਿਹਾਸਿਕ ਹਵੇਲੀ ਹੈ ਜੋ ਕਿ ਖੰਡਰ ਬਣਦੀ ਜਾ ਰਹੀ ਹੈ, ਉਸ ਚੀਜ਼ ਨੂੰ ਲੈ ਕੇ ਕੀ ਸੋਚਦੇ ਹੋ, ਕੀ ਕਾਰਨ ਲੱਗਦਾ ਇਹਨਾਂ ਚੀਜ਼ਾਂ ਦੇ ਪਿੱਛੇ?
ਸਾਡੇ ਦੇਸ਼ ਦੇ ਵਿੱਚ ਇਹ ਸਿਖਾਇਆ ਜਾਂਦਾ ਹੈ ਪਰੰਪਰਾ ਦੇ ਵਿੱਚ ਕਿ ਪੁਰਾਣੀ ਚੀਜ਼ ਸਿੱਟ ਦਿਓ, ਨਵੀਂ ਚੀਜ਼ ਲੈ ਆਓ।
ਪਰ ਮੈਂ ਸਮਝਦਾ ਕਿ ਕੱਚੇ ਘਰ ਸੀਗੇ ਤਾਂ ਪੱਕੇ ਬਣ ਗਏ। ਹਮੇਸ਼ਾ ਆਪਣੇ ਬਜ਼ੁਰਗਾਂ ਦੀ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ, ਕਿਉਂਕਿ ਉਹਨਾਂ ਚੋਂ ਖੁਸ਼ਬੂ ਆਉਂਦੀ ਹੈ। ਮੇਰੇ ਨਾਲ ਪਿਤਾ ਜੀ ਚਲੇ ਗਏ। ਮੇਰੇ ਪਿਤਾ ਜੀ 70 ਸਾਲ ਦੇ, 60 ਸਾਲ ਦੇ ਸੀ ਤਾਂ ਵਿਆਹ ਹੋਇਆ ਮੇਰੀ ਮਾਂ ਨਾਲ, ਮੇਰੇ 19 ਸਾਲਾਂ ਦੇ ਸੀ। ਪਿਤਾ ਜੀ ਮੇਰੇ ਚਲੇ ਗਏ ਤੇ ਉਹ ਮੇਰੇ ਪਿਤਾ ਜੀ ਦੀ ਟਾਈ, ਕੋਟ, ਪੈਂਟ, ਪਜਾਮਾ, ਕੁੜਤਾ, ਜੁੱਤੀਆਂ ਮੇਰੀ ਮਾਂ ਨਾ ਰੱਖਦੀ ਸੀ ਸੰਭਾਲ ਕੇ, ਤੇ ਮੇਰੇ ਪਿਤਾ ਜੀ ਦੀ ਫੋਟੋ ਉਸ ਕਮਰੇ 'ਚ ਕਿਸੇ ਨੂੰ ਜਾਣ ਨਹੀਂ ਸੀ ਦਿੰਦੀ, ਤੇ ਉਹ ਕਮਰੇ 'ਚ ਬੈਠ ਕੇ ਨਾ ਬਾਪੂ ਜੀ ਨਾਲ ਗੱਲਾਂ ਕਰਦੀ ਹੁੰਦੀ ਸੀ। ਇੱਕ ਦਿਨ ਮੈਂ ਚਲਾ ਗਿਆ ਤੇ ਮੇਰੀ ਮਾਂ ਨੇ ਨਾ ਬਾਪੂ ਜੀ ਦੀ ਕਮੀਜ਼, ਕੁੜਤਾ ਜਿਹੜਾ ਸੀ ਉਹ ਗਲ ਨਾਲ ਲਾਇਆ, ਤੇ ਮਾਂ ਦੀ ਅੱਖ 'ਚ ਹੰਝੂ ਸੀ। ਮੈਂ ਕਿਹਾ, ਮਾਤਾ, ਤੇਰਾ ਸ਼ੇਰ ਵਰਗਾ ਪੁੱਤਰ ਹੈ, ਤੇ ਕਿ ਮੇਰੇ ਹੁੰਦੇ ਤੇਰੀ ਅੱਖ 'ਚ ਹੰਝੂ ਕਿਉਂ ਹੈ? ਕਹਿੰਦੀ, ਨਹੀਂ, ਤੇਰੇ ਕਰਕੇ ਨਹੀਂ, ਤੂੰ ਤਾਂ ਬਹੁਤ ਪਿਆਰ ਕਰਦਾ, ਤੇਰੇ ਵਰਗੇ ਪੁੱਤ ਘਰ ਘਰ ਜੰਮਣ, ਪਰ ਤੇਰੇ ਇਸ ਕੁੜਤੇ 'ਚੋਂ ਤੇਰੇ ਪਿਓ ਦੀ ਖੁਸ਼ਬੂ ਆਉਂਦੀ ਹੈ। ਹੁਣ ਉਹ ਸਿਦਕ ਵਾਲੀਆਂ ਮਾਤਾਵਾਂ, ਸਿਦਕ ਵਾਲੇ ਬੰਦੇ ਰੱਬ ਨੇ ਬਣਾਉਣੇ ਬੰਦ ਕਰਤੇ। ਕਲਯੁੱਗ ਦਾ ਪਹਿਰਾ। ਇੱਥੇ ਤਾਂ ਸਕੇ ਭੈਣਾਂ ਭਰਾਵਾਂ 'ਚ ਪਿਆਰ ਨਹੀਂ ਹੈ, ਮਾਂ ਬਾਪ 'ਚ ਨਹੀਂ ਹੈ। ਸੋ ਇਹ ਮੈਨੂੰ ਲੱਗਦਾ ਵੀ ਵਿਰਲਾ ਵਿਰਲਾ ਕਿਤੇ ਹੋਊਗਾ, ਬਟ ਇਹ ਜਿਹੜੀਆਂ ਚੀਜ਼ਾਂ ਨੇ ਜਦ ਤੱਕ ਆਪਾਂ ਵਾਪਸ ਨਹੀਂ ਲੈ ਕੇ ਆਵਾਂਗੇ, ਆਪਾਂ ਜ਼ਿੰਦਗੀ 'ਚ ਖੁਸ਼ ਨਹੀਂ ਰਹਿ ਸਕਦੇ। ਜਿੰਨੀ ਹੁਣ ਦੁਨੀਆ ਦੁਖੀ ਹੈ, ਇਸੇ ਕਰਕੇ ਕਿ ਆਪਾਂ ਨੂੰ ਰਿਸ਼ਤਿਆਂ ਦਾ ਪਤਾ ਹੀ ਹੈ ਨਹੀਂ। ਸੋ ਮੇਰੇ ਵਾਸਤੇ ਵੱਡ ਵਡੇਰੇ ਬਹੁਤ ਜ਼ਰੂਰੀ ਨੇ। ਅੱਜ ਜਿਹੜੀ ਮੇਰੀ ਹੋਂਦ ਹੈਗੀ ਹੈ, ਉਹ ਰੱਬ ਕਰਕੇ, ਗੁਰੂ ਘਰ ਕਰਕੇ, ਸ਼ਹੀਦਾਂ ਕਰਕੇ, ਬਾਬਾ ਦੀਪ ਸਿੰਘ ਜੀ ਕਰਕੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਕੇ ਤੇ ਮੇਰੇ ਵੱਡ ਵਡੇਰਿਆਂ ਕਰਕੇ। ਮੇਰੇ ਵੱਡ ਵਡੇਰੇ, ਮੈਂ ਗੁਰੂ ਨਾਨਕ ਦੇਵ ਜੀ 10 ਗੁਰੂ ਗਿਣਦਾ, ਮੈਂ ਬਾਕੀਆਂ ਨੂੰ ਨਹੀਂ ਗਿਣਦਾ। ਹਾਂ, ਉਹ ਹੈਗੇ ਨੇ, ਉਹ ਵੀ ਉਹਨਾਂ ਦੇ ਪੁੱਤਰ ਨੇ। ਸੋ I think ਆਹ ਬਹੁਤ ਜ਼ਰੂਰੀ ਹੈ।
ਅੱਛਾ, ਇਹ ਇੱਕ ਹੋਰ ਸਵਾਲ ਹੈ ਵੀ ਜਿਵੇਂ ਜਿਹੜੇ ਲੋਕ ਸਾਧ ਬਿਰਤੀ ਨਾਲ ਜੁੜਨਾ ਚਾਹੁੰਦੇ ਜਾਂ ਫਿਰ ਕੁੜੀਆਂ, ਉਹਨਾਂ 'ਤੇ ਬਹੁਤ ਸਵਾਲ ਵੀ ਖੜ੍ਹੇ ਕੀਤੇ ਜਾਂਦੇ ਆ, ਤੇ ਉਹਨਾਂ ਵਾਸਤੇ ਔਖੀ ਨਹੀਂ ਲੱਗਦੀ ਇਹ ਚੀਜ਼ ਵੀ ਔਖਾ ਹੈ ਉਹਨਾਂ ਵਾਸਤੇ?
ਜੇ ਡੇਰਾਵਾਦ ਪੱਟ ਕੇ ਸਾਰੇ ਚੱਲੋ ਮੇਰੇ ਨਾਲ ਪੰਜਾਬ 'ਚ ਇਕੱਠੇ ਹੋ ਕੇ, ਸਾਰੇ ਚੱਲੋ, ਚੈਨਲ ਵਾਲੇ ਸਾਰੇ ਚੱਲੋ, ਜਿੰਨੇ ਡੇਰੇ ਨੇ ਪੱਟ ਕੇ ਡਾਂਗ ਲੈ ਕੇ ਤੇ ਇਹਨਾਂ ਨੂੰ ਜੇ ਇੱਥੋਂ ਬਾਹਰ ਨਾ ਕੱਢ ਦਈਏ ਦੇਸ਼ ਚੋਂ ਤੇ ਡੇਰੇਵਾਦ ਬੰਦ ਹੋ ਜਾਣ, ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਕਿ ਇੱਥੇ ਸਤਯੁਗ ਆ ਜਾਊਗਾ। ਘਰ ਇਹ ਨਹੀਂ ਬਸਣ ਦਿੰਦੇ, ਧੀਆਂ ਭੈਣਾਂ ਦੀ ਇੱਜ਼ਤਾਂ ਇਹ ਨਹੀਂ ਰੱਖਦੇ। ਮੈਂ ਇਹਨਾਂ ਦੇ ਵਿੱਚ ਰਿਹਾ ਔਰ ਮੈਂ ਤੁਹਾਨੂੰ ਦੱਸ ਦਿੰਦਾ, ਜੇ ਪੰਜਾਬ 'ਚ ਡੇਰਾਵਾਦ ਨਾ ਖਤਮ ਹੋਇਆ, ਇਹ ਪੰਜਾਬ ਉੱਜੜ ਜਾਣਾ ਔਰ ਮੁੜ ਕੇ ਧੀਆਂ ਭੈਣਾਂ ਦੀ ਇੱਜ਼ਤ ਜਿਹੜੀ ਹੈ ਮਹਿਫੂਜ਼ ਨਹੀਂ ਰਹਿਣੀ। ਇਹ ਜਿਹੜੇ ਬਾਬਿਆਂ ਤੇ ਜਾ ਜਾ ਕੇ ਧਾਗੇ ਤੁਸੀਂ ਸਾਰੇ ਬਣਵਾਉਂਦੇ ਹੋ ਨਾ, ਇਹ ਜਿਹੜੇ ਆਸ਼ੀਰਵਾਦਾਂ ਦਿੰਦੇ ਨੇ, ਜਿਹੜੇ ਜਾ ਜਾ ਕੇ ਉੱਥੇ 40 40 50 50 ਲੱਖ ਦੀਆਂ ਗੱਡੀਆਂ ਦਿੰਦੇ ਨੇ ਬਾਬਿਆਂ ਨੂੰ, ਉਹ ਜਿਹੜੇ ਲੋਕ ਨੇ ਉਹਨਾਂ ਨੇ ਸੱਤਿਆਨਾਸ਼ ਕਰ ਰੱਖਿਆ ਘਰਾਂ ਦਾ। ਜੇ ਇਹ ਉੱਜੜ ਜਾਣ, ਮਰ ਜਾਣ, ਕਿਤੇ ਜਾ ਕੇ ਅੱਗ ਲੱਗ ਜੇ ਇਹਨਾਂ ਨੂੰ, ਤੇ ਪੰਜਾਬ ਜਿਹੜਾ ਸੁਖਾਲ ਹੋ ਜਾਏ।
ਅੱਛਾ, ਆਖਰੀ ਸਵਾਲ ਹੈ, ਫਿਲਮ ਦੇ ਬਾਰੇ ਵੀ ਗੱਲਬਾਤ ਕੀਤੀ ਸੀ ਤੁਸੀਂ ਪਹਿਲਾਂ ਵੀ ਫਿਲਮ ਜਿਹੜੀ ਆ ਰਹੀ ਹੈ ਜਿਸ ਦੇ ਵਿੱਚ ਤੁਸੀਂ ਨਰੇਟ ਕਰੋਗੇ, ਉਸ ਫਿਲਮ ਦੇ ਬਾਰੇ ਵੀ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਮੇਰਾ ਜੀ ਇੱਕ ਖਿਆਲ ਜ਼ਿੰਦਗੀ 'ਚ ਹੈਗਾ ਤੇ ਉਹ ਮੈਂ ਕਰਨਾ ਹੀ ਕਰਨਾ ਸੰਪੂਰਨ ਤਰੀਕੇ ਤੇ, ਮਹਾਰਾਜ ਨੇ ਕਰਨਾ। ਉਹ ਮੈਂ ਪਿਓ ਪੁੱਤ ਦੀ ਕਹਾਣੀ ਬਣਾਉਣੀ ਹੈ, ਯੁਵਰਾਜ ਸਿੰਘ ਤੇ ਯੋਗਰਾਜ ਸਿੰਘ ਦੀ। ਉਹ ਕਹਾਣੀ ਮੈਂ ਲਿਖ ਰਿਹਾ, ਜਿੱਦਣ ਕੰਪਲੀਟ ਹੋ ਗਈ ਮੈਂ ਬਣਾ ਦੇਣੀ ਹੈ।
ਤੇ ਜਾਂਦੇ ਜਾਂਦੇ ਕੁਝ ਦਰਸ਼ਕਾਂ ਨੂੰ ਕਹਿਣਾ ਚਾਹੋਗੇ ਬੀਬੀ ਰਜਨੀ ਫਿਲਮ ਬਾਰੇ?
ਮੈਂ ਦਰਸ਼ਕਾਂ ਨੂੰ ਕੀ ਕਹਿਣਾ ਜੀ, ਮੈਂ ਤਾਂ ਕਹਿ ਕਹਿ ਕੇ ਥੱਕ ਗਿਆ, ਹੰਭ ਗਿਆ, ਮੈਂ ਤਾਂ ਸਾਹ ਚੜ੍ਹ ਗਿਆ, ਮੈਂ ਤਾਂ ਬੁੱਢਾ ਹੋ ਗਿਆ, ਚਿੱਟਾ ਦਾੜਾ ਹੋ ਗਿਆ ਦੱਸ ਦੱਸ ਕੇ। ਤੁਹਾਡੀ ਮਰਜ਼ੀ ਆ, ਤੁਸੀਂ ਕਹਿ ਦਿੰਦੇ ਹੋ ਵੀ ਫਿਲਮਾਂ ਚੰਗੀਆਂ ਬਣਨੀਆਂ ਚਾਹੀਦੀਆਂ, ਚੰਗੀ ਤੋਂ ਚੰਗੀ ਫਿਲਮ ਲਿਆਂਦੀ ਹੈ। ਹੁਣ ਰਜਨੀ ਫਿਲਮ ਲਿਆਂਦੀ ਹੈ, ਜਾ ਕੇ ਦੇਖੋ, ਆਪਣੇ ਦੱਸੋ ਬੱਚਿਆਂ ਨੂੰ ਕਿ ਐਸੀਆਂ ਵੀ ਔਰਤਾਂ ਇਸ ਧਰਤੀ ਤੇ ਪੈਦਾ ਹੋਈਆਂ, ਐਸੀਆਂ ਵੀ ਕੁੜੀਆਂ ਧਰਤੀ ਤੇ ਪੈਦਾ ਹੋਈਆਂ। ਜੇ ਰਜਨੀ ਵਰਗੇ ਇੱਕ ਵੀ ਬਣ ਜੂਗੀ, ਮੈਂ ਸਮਝੂਗਾ ਫਿਲਮ ਸਫਲ ਹੋ ਗਈ ਹੈ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।